ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਆ ਤੇਂਦੂਆ ਫੇਰ ਦੁਬਾਰਾ ਰਾਜਪੁਰੇ 'ਚ ਆਪਣੀ ਪੈਂਠ ਬਟ- ਅ, ਬਿਠਾ ਗਿਆ, ਜਿੱਥੇ ਕਿ ਅੱਜ ਸਵੇਰੇ ਉਸਨੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਇੱਕ ਬੱਕਰੀ ਤੇ ਹਮਲਾ ਕੀਤਾ। ਬੱਕਰੀ ਕਿਸਾਨ ਦੀ ਖੇਤ 'ਚ ਚਰ ਰਹੀ ਸੀ। ਉਸਨੇ ਜਦੋਂ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਇਆ ਤਾਂ ਉਸ ਤੋਂ ਬਾਅਦ ਕਿਸਾਨ ਨੇ ਰੌਲਾ ਪਾਇਆ ਤੇ ਉਹ ਅੱਧ ਵਿਚਾਲੇ ਹੀ ਬੱਕਰੀ ਨੂੰ ਅੱਧ ਮਰਾ ਛੱਡ ਕੇ ਉਹ ਉੱਥੋਂ ਭੱਜ ਗਿਆ ਤੇ ਬਾਅਦ ਦੇ ਵਿੱਚ ਇੱਕ ਦੋ ਜਗ੍ਹਾ ਦੇ ਉੱਤੇ ਹੋਰ ਲੋਕਾਂ ਨੇ ਉਸ ਨੂੰ ਖੇਤਾਂ ਦੇ ਵਿੱਚੋਂ ਭੱਜਦੇ ਦੇਖਿਆ। ਤੇ ਹੁਣ ਇਹ ਮੰਨਣਾ ਪਊਗਾ ਕਿ ਪਰਸੋਂ ਡਕਾਲੇ ਤੋਂ ਬਾਅਦ ਅੱਜ ਸਵੇਰੇ ਰਾਜਪੁਰੇ ਦੇ ਪਿੰਡ ਬਾਹਰ, ਜੀਟੀ ਰੋਡ ਦੇ ਬਾਹਰ ਖੇਤਾਂ ਦੇ ਵਿੱਚ ਅ, ਤੇਂਦੂਆ ਸਪਾਟ ਹੋਇਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਹੈ, ਇਸ ਨੂੰ ਹੁਣ ਕਦੋਂ ਪਕੜ ਪਾਣਗੇ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ। ਗੱਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਆ ਤੇਂਦੂਆ ਫੇਰ ਦੁਬਾਰਾ ਰਾਜਪੁਰੇ 'ਚ ਆਪਣੀ ਪੈਂਠ ਬਟ- ਅ, ਬਿਠਾ ਗਿਆ, ਜਿੱਥੇ ਕਿ ਅੱਜ ਸਵੇਰੇ ਉਸਨੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਇੱਕ ਬੱਕਰੀ ਤੇ ਹਮਲਾ ਕੀਤਾ। ਬੱਕਰੀ ਕਿਸਾਨ ਦੀ ਖੇਤ 'ਚ ਚਰ ਰਹੀ ਸੀ। ਉਸਨੇ ਜਦੋਂ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਇਆ ਤਾਂ ਉਸ ਤੋਂ ਬਾਅਦ ਕਿਸਾਨ ਨੇ ਰੌਲਾ ਪਾਇਆ ਤੇ ਉਹ ਅੱਧ ਵਿਚਾਲੇ ਹੀ ਬੱਕਰੀ ਨੂੰ ਅੱਧ ਮਰਾ ਛੱਡ ਕੇ ਉਹ ਉੱਥੋਂ ਭੱਜ ਗਿਆ ਤੇ ਬਾਅਦ ਦੇ ਵਿੱਚ ਇੱਕ ਦੋ ਜਗ੍ਹਾ ਦੇ ਉੱਤੇ ਹੋਰ ਲੋਕਾਂ ਨੇ ਉਸ ਨੂੰ ਖੇਤਾਂ ਦੇ ਵਿੱਚੋਂ ਭੱਜਦੇ ਦੇਖਿਆ। ਤੇ ਹੁਣ ਇਹ ਮੰਨਣਾ ਪਊਗਾ ਕਿ ਪਰਸੋਂ ਡਕਾਲੇ ਤੋਂ ਬਾਅਦ ਅੱਜ ਸਵੇਰੇ ਰਾਜਪੁਰੇ ਦੇ ਪਿੰਡ ਬਾਹਰ, ਜੀਟੀ ਰੋਡ ਦੇ ਬਾਹਰ ਖੇਤਾਂ ਦੇ ਵਿੱਚ ਅ, ਤੇਂਦੂਆ ਸਪਾਟ ਹੋਇਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਜੰਗਲਾਤ ਵਿਭਾਗ ਦੇ ਅਧਿਕਾਰੀ ਹੈ, ਇਸ ਨੂੰ ਹੁਣ ਕਦੋਂ ਪਕੜ ਪਾਣਗੇ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।